ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਗਰਮੀ ਬਹੁਤ ਜ਼ਿਆਦਾ ਹੈ ਐਂਡ ਸਾਡੀ ਕੋਸ਼ਿਸ਼ ਹੈ ਕਿ ਤੁਹਾਨੂੰ ਘਰ ਬੈਠਿਆਂ ਨੂੰ ਹੀ ਅਸੀਂ ਸੂਟ ਪ੍ਰੋਵਾਈਡ ਕਰੀਏ। ਸੋ ਆਪਣੇ ਆਰਡਰ ਕਰਨ ਵਾਸਤੇ ਤੁਸੀਂ ਮੈਨੂੰ WhatsApp ਕਰ ਸਕਦੇ ਹੋ। ਮੈਂ ਆਪਣਾ WhatsApp number ਤੁਹਾਨੂੰ ਦੱਸ ਰਹੀ ਹਾਂ, 9876578088। ਤੁਸੀਂ ਮੈਨੂੰ WhatsApp ਕਰਕੇ ਆਪਣੇ ਆਰਡਰ ਜਿਹੜੇ ਹੈਗੇ ਆ ਉਹ ਪਲੇਸ ਕਰ ਸਕਦੇ ਹੋ। ਸੋ ਅੱਜ ਦੀ ਜਿਹੜੀ ਆਪਣੀ ਕਲੈਕਸ਼ਨ ਆ, ਉਹ ਆਪਣੀ ਹੈਗੀ ਹੈ ਜੀ ਚਿਕਨ ਦੇ ਉੱਪਰ, ਕਿਉਂਕਿ ਗਰਮੀ ਦਿਨ ਬਰ ਦਿਨ ਵੱਧਦੀ ਜਾ ਰਹੀ ਹੈ ਔਰ ਸਾਨੂੰ ਕਾਟਨ ਦੇ ਸੂਟਸ ਦੀ ਜਿਹੜੀ ਡਿਮਾਂਡ ਆ, ਉਹ ਵੀ ਕਾਫੀ ਜ਼ਿਆਦਾ ਆ ਰਹੀ ਹੈ। ਹਾਲਾਂਕਿ ਨਾਲ ਦੇ ਨਾਲ ਸਾਨੂੰ ਜਿਹੜੀ ਸਿੰਥੈਟਿਕ ਹੈਗੇ ਆ, ਉਹ ਵੀ ਸਟਾਰਟ ਹੋ ਗਏ ਨੇ। ਸਿੰਥੈਟਿਕ ਸੂਟ ਵੀ ਸਾਡੇ ਜਿਹੜੇ ਆਉਣ ਵਾਲੇ ਕਮਿੰਗ ਸੀਜ਼ਨਸ ਵਾਸਤੇ ਜਿਹੜੇ ਉਹ ਰੈਡੀ ਹੋ ਰਹੇ ਨੇ। ਸੋ ਸਭ ਤੋਂ ਪਹਿਲੇ ਤੁਸੀਂ ਦੇਖੋ ਜੀ, ਇਹਦੀਆਂ ਡਿਟੇਲਸ ਚੈੱਕ ਕਰ ਸਕਦੇ ਹੋ। ਇਹਦਾ ਪੂਰਾ ਬਾਡੀ ਜਿਹੜੀ ਹੈਗੀ ਆ, ਉਹਦੇ ਉੱਪਰ ਵਰਕ, ਬਹੁਤ ਹੀ ਪਿਆਰੇ ਕਲਰ, ਸੋਬਰ ਜਿਹੇ ਕਲਰਸ ਜਿਹੜੇ ਆਪਾਂ ਰੱਖਿਆ। ਬਹੁਤ ਜ਼ਿਆਦਾ ਇਹਦੇ ਵਿੱਚ ਡਾਰਕ ਕਲਰਸ ਨਹੀਂ ਪਾਏ, ਬਹੁਤ ਹੀ ਐਲੀਗੈਂਟ ਜਿਹੜੇ ਕਲਰਸ ਹੈਗੇ ਆ ਉਹ ਪਾਏ ਨੇ ਇਹਦੇ ਵਿੱਚ। ਅਸੀਂ ਔਰਗੈਂਜ਼ਾ ਦਾ ਫੈਬਰਿਕ ਲਗਾ ਕੇ ਇਹਨੂੰ ਅਸੀਂ ਜਿਹੜਾ ਆ ਉਹ ਇਹਦੀਆਂ ਬਾਹਾਂ ਨੂੰ ਡਿਜ਼ਾਈਨ ਕੀਤਾ ਆ। ਸੋ ਇਹਦੇ ਦੁਪੱਟੇ ਦੀ ਗੱਲ ਕਰ ਲਈਏ ਜੀ, ਦੁਪੱਟਾ ਅਸੀਂ ਰੱਖਿਆ ਆ ਇਹਦਾ check muslin the, tie and dye multi colours ਦੇ ਵਿੱਚ ਦੁਪੱਟਾ ਕੀਤਾ ਆ। ਬਹੁਤ ਹੀ ਪਿਆਰਾ ਜਿਹਾ ਪੀਸ ਬਣ ਕੇ ਤਿਆਰ ਹੋਇਆ, ਤੁਸੀਂ ਵੀ ਆਰਡਰ ਕਰ ਸਕਦੇ ਹੋ। ਸੋ ਕਿਵੇਂ ਦਾ ਲੱਗਾ ਤੁਹਾਨੂੰ ਮੇਰਾ ਇਹ ਪੀਸ, ਤੁਸੀਂ ਮੈਨੂੰ ਜੀ। ਜਿਹੜਾ ਆਪਣਾ ਨੈਕਸਟ ਕਲੈਕਸ਼ਨ ਹੈਗੀ ਆ ਜੀ, ਨੈਕਸਟ ਕਲੈਕਸ਼ਨ ਆਪਣੀ ਔਰਗੈਂਜ਼ਾ ਦੇ ਉੱਪਰ ਹੋਏਗੀ। ਜਿਵੇਂ ਕਿ ਅੱਜ ਕੱਲ ਔਰਗੈਂਜ਼ਾ ਦੀ ਫੈਬਰਿਕ ਵੀ ਇੰਨੀ ਕੁ ਜ਼ਿਆਦਾ ਸੌਫਟ ਆ ਰਹੀ ਹੈ ਕਿ ਅਸੀਂ ਉਹਨੂੰ ਗਰਮੀਆਂ ਦੇ ਵਿੱਚ ਵੀ ਵੀਅਰ ਕਰ ਸਕਦੇ ਹੋ। ਸੋ ਜਿਹੜੀ ਮੇਰੀ ਹੁਣ ਨੈਕਸਟ ਕਲੈਕਸ਼ਨ ਹੈ ਜੀ, ਉਹ ਔਰਗੈਂਜ਼ਾ ਦੇ ਉੱਪਰ ਹੀ ਬਣੀ ਹੋਈ ਆ। ਬਹੁਤ ਹੀ ਪਿਆਰਾ ਜਿਹਾ, ਬਹੁਤ ਹੀ trending and something different article ਜਿਹੜਾ ਆਪਾਂ ਤੁਹਾਡੇ ਲਈ ਲੈ ਕੇ ਆਏ ਆ। ਇਹਦਾ ਨੈਕ ਦੇ ਉੱਪਰ ਅਸੀਂ ਸਭ ਤੋਂ ਪਹਿਲੇ ਲੇਸਿਸ ਦੀ ਡਿਟੇਲਿੰਗ ਦੇ ਨਾਲ ਕੰਮ ਕੀਤਾ ਹੋਇਆ ਆ। ਸੋ ਇਹ ਬਾਜੂ ਆ ਗਈਆਂ ਜੀ, ਏ ਸ਼ੇਪ ਬਾਜ਼ੂ ਬਣਨਗੀਆਂ। ਪੂਰਾ ਡਿਜ਼ਾਈਨਰ ਪੀਸ ਰੈਡੀ ਹੋਇਆ ਆ। ਇਹਦਾ ਘੇਰਾ ਆ ਗਿਆ, ਏ ਸ਼ੇਪ ਹੀ ਘੇਰਾ। ਇਹ ਲੂਜ਼ ਫਿਟ ਸੂਟ ਜਿਹੜਾ ਉਹ ਰੈਡੀ ਕੀਤਾ ਹੋਇਆ ਆ ਸ਼ਾਰਟ ਲੈਂਥ ਦੇ ਵਿੱਚ। ਇਹਦੀ ਬੈਕ ਆ ਗਈ। ਬੈਕ ਦੇ ਉੱਪਰ ਵੀ ਤੁਸੀਂ ਦੇਖ ਸਕਦੇ ਹੋ ਵਰਕ ਆ, front and back, front, back and ਇਹਦੀ ਬਾਟਮ ਦੇ ਉੱਪਰ ਵੀ ਪੂਰਾ ਵਰਕ ਹੋਇਆ ਹੋਇਆ ਹੈ। ਸੋ ਇਹ ਹੈਗੀ ਹੈ ਜੀ ਸੂਟ ਦੀ ਫੁੱਲ ਲੁੱਕ। ਬਹੁਤ ਹੀ ਪਿਆਰਾ, ਬਹੁਤ ਹੀ ਐਲੀਗੈਂਟ ਸੂਟ ਜਿਹੜਾ ਬਣ ਕੇ, ਇਹਦਾ ਦੁਪੱਟਾ ਵੀ ਔਰਗੈਂਜ਼ਾ ਦਾ, ਲੇਕਿਨ ਬਿਲਕੁਲ ਸੌਫਟ। ਤੁਸੀਂ ਇਹਨੂੰ ਆਰਾਮ ਦੇ ਨਾਲ ਕੈਰੀ ਕਰ ਸਕਦੇ ਹੋ, there is no any problem। ਇਹਨੂੰ ਕੈਰੀ ਕਰਨ ਦੇ ਵਿੱਚ ਕੋਈ ਵੀ ਪ੍ਰੋਬਲਮ ਨਹੀਂ ਆਏਗੀ ਐਂਡ ਇਹ ਸੂਟ ਵੀਅਰ ਕਰਨ ਦੇ ਵਿੱਚ ਸਪੈਸ਼ਲੀ ਕੋਈ ਦਿੱਕਤ ਨਹੀਂ ਆਏਗੀ, ਕਿਉਂਕਿ ਸੇਮ ਸੂਟ ਜਿਹੜਾ ਮੈਂ ਆਪਣਾ ਵੀ ਰੈਡੀ ਕੀਤਾ ਹੋਇਆ ਆ, ਮੈਂ ਤੁਹਾਨੂੰ ਕਿਸੇ ਦਿਨ ਉਹਦੀ ਵੀਡੀਓ ਵੀ ਪੋਸਟ ਕਰਾਂਗੀ। ਤੁਸੀਂ ਆਰਡਰ ਕਰ ਸਕਦੇ ਹੋ ਜੀ। ਆਰਡਰ ਕਰਨ ਵਾਸਤੇ ਮੇਰਾ WhatsApp number 9876578088। ਸੋ ਇਹ ਸੂਟ ਤੁਹਾਨੂੰ ਕਿਵੇਂ ਦਾ ਲੱਗਾ, ਮੇਰੀ ਨਿਊ ਕਲੈਕਸ਼ਨ, ਜਰੂਰ ਦੱਸਿਓ ਐਂਡ ਨਵੀਂ ਇਹ ਵਾਲੀ ਕਲੈਕਸ਼ਨ ਨੂੰ ਆਪਣੀ ਵਾਰਡਰੋਬ ਦੇ ਵਿੱਚ ਤੁਸੀਂ ਜ਼ਰੂਰ ਐਡ ਕਰ ਸਕਦੇ ਹੋ।
ਨੈਕਸਟ ਸੂਟ ਆਪਣਾ ਬਹੁਤ ਹੀ ਪਿਆਰਾ ਜਿਹਾ, ਬਹੁਤ ਸਾਰੇ ਸੂਟ ਇਹਦੇ ਨਾਲ ਦੇ ਜਿਹੜੇ ਉਹ ਬਣ ਕੇ ਗਏ ਨੇ। ਐਂਡ ਇਹ ਸੂਟ ਜਿਹੜਾ ਪਹਿਲੇ ਸੂਟਾਂ ਨਾਲੋਂ ਥੋੜ੍ਹਾ ਜਿਹਾ ਡਿਫਰੈਂਟ ਸੂਟ ਆ। ਤੁਸੀਂ ਮੈਨੂੰ ਕਮੈਂਟ ਕਰਕੇ ਦੱਸਣਾ ਕਿ ਇਹ ਵਾਲੇ ਸੂਟ ਦੇ ਵਿੱਚ ਤੇ ਬਾਕੀ ਸੂਟਾਂ ਦੇ ਵਿੱਚ ਫਰਕ ਕੀ ਆ। ਬਹੁਤ ਹੀ ਪਿਆਰਾ। ਇਹਦੀਆਂ ਡਿਟੇਲਸ ਮੈਂ ਤੁਹਾਨੂੰ ਇਹਦੀਆਂ ਵੀ ਦੱਸ ਦਿੰਦੀ ਹਾਂ ਕਿ ਔਰਗੈਂਜ਼ਾ ਦੀ ਫੈਬਰਿਕ ਹੈ ਐਂਡ ਇਹਦੇ ਉੱਪਰ ਥ੍ਰੈਡ ਦੇ ਨਾਲ ਵਰਕ ਕੀਤਾ ਹੋਇਆ ਹੈ। ਸੋ ਤੁਸੀਂ ਇਹਨੂੰ ਕਿਸੇ ਵੀ ਕਲਰ ਕੰਬੀਨੇਸ਼ਨ ਦੇ ਵਿੱਚ ਕਰਵਾ ਸਕਦੇ ਹੋ। ਸੋ ਇਹ ਸੀ ਮੇਰੀ ਅੱਜ ਦੀ ਕਲੈਕਸ਼ਨ। ਤੁਹਾਨੂੰ ਕਿਵੇਂ ਦੀ ਲੱਗੀ ਮੇਰੀ ਅੱਜ ਦੀ ਕਲੈਕਸ਼ਨ, ਕਮੈਂਟ ਕਰਕੇ ਜ਼ਰੂਰ ਦੱਸਿਓ। ਆਰਡਰ ਕਰਨ ਵਾਸਤੇ ਤੁਸੀਂ ਮੇਰਾ WhatsApp number note ਕਰ ਸਕਦੇ ਹੋ, 9876578088। ਜਿਹੜੇ ਵੀ ਨਿਊ ਵਿਊਵਰਸ ਨੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਆਪਣੇ ਫਰੈਂਡਸ ਨਾਲ ਸ਼ੇਅਰ ਜ਼ਰੂਰ ਕਰੋ। ਜਿਹੜੇ ਜਿਹੜੇ ਵੀ ਮੈਨੂੰ ਆਲਰੇਡੀ ਸਪੋਰਟ ਕਰ ਰਹੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸੋ ਇੱਦਾਂ ਹੀ ਮੇਰੀ ਵੀਡੀਓਜ਼ ਨੂੰ ਤੇ ਮੇਰੇ ਚੈਨਲ ਨੂੰ ਪਿਆਰ ਦਿੰਦੇ ਰਹੋ। ਮੈਂ ਤੁਹਾਡੇ ਲਈ ਨਵੀਆਂ ਨਵੀਆਂ ਵੀਡੀਓਜ਼ ਲੈ ਕੇ ਆਉਂਦੀ ਰਵਾਂਗੀ। So once again, thank you so much.